ਕਿੱਥੇ ਕਿੱਥੇ
ਨਹੀਂ, ਕੋਈ ਗੋਲੀ ਗੋਲੀ ਵੀ ਚੱਲੀ ਇੱਥੇ?
ਗੋਲੀ ਇੱਕ ਚੱਲੀ, ਮੈਂ ਦੋ ਦੋ ਫਾਇਰ ਦੋ ਫਾਇਰ ਕੀਤੇ।
ਇੱਕ ਚੱਲੀ ਹੈ। ਕਿਹਨਾਂ ਨੇ ਚਲਾਈ ਗੋਲੀ? ਕਿਹੜੀ ਗੱਡੀ ਦੇ ਮੁੰਡੇ ਆਏ ਸੀ?
ਉਹ ਜਿਹੜੇ ਕਾਲੀ ਗੱਡੀ ਵਾਲੇ ਆ, ਉਹਨਾਂ ਚਲਾਈ ਸੀ।
ਕਾਲੀ ਗੱਡੀ ਵਾਲੇ ਮੁੰਡੇ ਨੇ ਚਲਾਈ? ਅੱਛਾ, ਇੱਕ ਫਾਇਰ ਕੀਤਾ ਤੇ ਦੂਸਰੇ ਮੁੰਡੇ ਕਿਹੜੀ ਗੱਡੀ ਸੀਗੇ?
ਹਾਂ, ਉਹ ਗੱਡੀ ਨੇ ਮੋਟਰਸਾਈਕਲ ਤੇ ਸੀ।
ਅੱਛਾ, ਉਹ ਮੋਟਰਸਾਈਕਲ ਤੇ ਸੀਗੇ।
ਹਾਂ,
ਗੋਲੀ ਮੋਟਰਸਾਈਕਲ ਵਾਲਿਆਂ ਨੂੰ ਮਾਰੀ ਕਿ ਉਹ ਦੂਸਰੀ ਗੱਡੀ ਵਾਲਿਆਂ ਨੂੰ ਮਾਰੀ ਹੈ?
ਮੋ- ਮੋਟਰਸਾਈਕਲ ਵਾਲੇ ਮਾ- ਮਾਰਦੇ ਸੀ ਗੱਡੀ ਨੂੰ।
ਮੋਟਰਸਾਈਕਲ ਵਾਲੇ ਨੂੰ ਮਾਰਦੇ ਸੀਗੇ ਗੱਡੀ ਵਾਲੇ?
ਆ ਗੱਡੀ ਗੱਡੀ ਵਾਲੇ ਨੇ ਮਾਰੀ ਇਹਨੂੰ ਜਾਣੀ ਕਿ
ਅੱਛਾ, ਨਹੀਂ ਨਹੀਂ, ਗੋਲੀ ਚਲਾਈ ਕਿਹਨੇ, ਮੋਟਰਸਾਈਕਲ ਵਾਲੇ ਨੇ, ਗੱਡੀ ਵਾਲੇ ਨੇ?
ਗੱਡੀ ਵਾਲੇ ਨੇ ਚਲਾਈ।
ਗੱਡੀ ਵਾਲੇ ਨੇ ਚਲਾਈ ਹੈ।
ਹਾਂ, ਗੱਡੀ ਤਾਂ ਇੱਧਰੋਂ ਆਈ ਆਪਣੇ।
ਕਿੱਧਰੋਂ ਆਈਆਂ ਇਹ ਗੱਡੀ? ਕਿੰਨੇ ਜਾਣੇ ਸੀਗੇ ਗੱਡੀ ਵਿੱਚ?
ਗੱਡੀ 'ਚ ਹੋਣੇ ਪੰਜ ਸੱਤ ਜਣੇ,
ਪੰਜ ਸੱਤ ਜਾਣੇ। ਤੇ ਮੋਟਰਸਾਈਕਲ ਤੇ ਦੋ ਜਾਣੇ?
ਮੋਟਰਸਾਈਕਲ ਤੇ ਵੀ ਚਾਰ ਪੰਜ ਜਣੇ ਸੀਗੇ।
ਅੱਛਾ, ਚਾਰ ਪੰਜ ਮੋਟਰਸਾਈਕਲ ਜਾਣੇ ਸੀਗੇ।
ਹਾਂ,
ਕੀ ਨਾਂ ਜੀ ਆਪਣਾ?
ਮੇਰਾ ਨਾਂ ਹੈਗਾ ਜੋਨ।
ਤੁਸੀਂ ਆਪਣੀ ਅੱਖੀਂ ਦੇਖਿਆ ਸਾਰਾ ਕੁਝ ਮਾਹੌਲ ਚਾਲ?
ਮੈਂ ਜਦੋਂ ਫਾਇਰ ਹੋਇਆ, ਆਪਾਂ ਦੌੜ ਗਏ ਫਿਰ ਬਾਹਰ।
ਅੱਛਾ, ਫਾਇਰ ਵੀ ਕੀਤੇ ਉਹਨਾਂ ਨੇ?
ਹਾਂ, ਇੱਕ ਫਾਇਰ ਕੀਤਾ, ਮੈਂ ਫਿਰ ਦੌੜ ਗਿਆ।
ਲੜਾਈ ਹੋਈ ਕਿਹੜੀ ਗੱਲ ਤੋਂ, ਪਤਾ ਲੱਗਿਆ ਕੁਝ?
ਕੁਛ ਵੀ ਨਹੀਂ, ਸਾਨੂੰ ਕੀ ਪਤਾ ਵੀ ਆਪਾਂ ਕਿਹੜਾ ਜਾਣਦੇ ਕਿਸੇ ਨੂੰ।
ਨਹੀਂ, ਇੱਥੇ ਲੜੇ ਕਿਹੜੀ ਗੱਲ ਤੋਂ ਲੈ ਕੇ? ਕੋਈ ਗੱਡੀ ਹਿੱਟ ਹੋਈ ਹੈ ਵਿੱਚ, ਐਕਸੀਡੈਂਟ ਹੋਇਆ ਉਦਾਂ?
ਕੋਈ ਦੱਸਿਆ ਹੀ ਕੋਈ ਨਹੀਂ। ਇੱਥੇ ਆ ਕੇ ਗੱਡੀ ਮਾੜੀ ਜਿਹੀ ਦੋ ਮਿੰਟ ਖੜੀ ਆ, ਮਗਰ ਇਹ
ਸ਼ਾਨ ਦੇ ਤੋੜ ਭੰਨ ਕਰਤੀ ਮੁੰਡੇ।
ਡਿਊਟੀ ਦੇ ਉੱਤੇ ਸੀਗਾ, ਕੋਈ ਦੋ ਸੌ ਮੀਟਰ ਦੀ ਦੂਰੀ ਤੇ ਨਾਕਾ ਲੱਗਾ ਆ। ਉਹ ਤੋਂ ਅੱਗੇ ਦੁੱਗਲ ਢਾਬਾ ਪੈਂਦਾ ਏਟੀਐਮ ਤੇ ਕਾਰਾਂ ਧੋਣ ਦਾ ਕੰਮ ਚੱਲਦਾ, ਉਹਦੇ ਲਾਗੇ ਕੋਈ ਕਾਰਾਂ ਤੇ ਆਪਸ ਵਿੱਚ ਹੀ ਇਹਨਾਂ ਦੀ ਤਕਰਾਰ ਹੋਇਆ। ਇੱਕ ਕਾਰ ਦੇ ਵਿੱਚ ਕੋਈ ਪੰਜ ਛੇ ਬੰਦੇ ਸੀਗੇ, ਉਹਦੇ ਪਿੱਛੇ ਨਾਲ ਮੋਟਰਸਾਈਕਲ ਵਾਲੇ ਬੰਦੇ ਸੀਗੇ ਤੇ ਉਹ ਬੰਦੇ ਨੂੰ ਕੁੱਟਮਾਰ ਕਰਦੇ ਜਾਏ ਸੀਗੇ ਤੇ ਸਾਨੂੰ ਆਣ ਕੇ ਦੱਸਿਆ ਕਿਸੇ ਰਾਹਗੀਰ ਨਾਮ ਵੀ ਬੰਦੇ ਉਹ ਵੱਢ ਟੁੱਕ ਕਰ ਰਹੇ ਆ।
ਹੂੰ
ਚਲੋ ਅਸੀਂ ਉਹਦੇ ਪਿੱਛੇ ਦੌੜੇ, ਉਹਨਾਂ ਦੇ ਪਿੱਛੇ ਉਹਨਾਂ ਕੋਲ ਕਾਰਾਂ ਸੀਗੀਆਂ, ਅਸੀਂ ਤੁਰ ਕੇ ਸੀਗੇ।
ਹੂੰ
ਉਹਨੀ ਫਿਰ ਉਹਨਾਂ ਦੇ ਰੌਂਦ ਵੀ ਫਾਇਰ ਕੀਤਾ, ਇੱਕ ਰੌਂਦ ਮੈਂ ਬਰਾਮਦ ਕਰ ਲਿਆ, ਖੋਲ ਜਿਹੜਾ ਚੱਲਿਆ ਹੋਇਆ।
ਹੂੰ ਕਿੰਨੇ ਰਾਉਂਡ ਹੋਏ ਟੋਟਲ?
ਹਾਂਜੀ, ਲੋਕੀ ਪਬਲਿਕ ਦੱਸਦੀ ਆ ਵੀ ਉਹਨੇ ਤਿੰਨ ਚਾਰ ਫਾਇਰ ਕੀਤੇ ਆ, ਫਾਇਰ ਕਰਦੇ ਆ ਟਰਾਂਸਪੋਰਟ ਨਗਰ ਵੱਲ ਨੂੰ ਚਲ ਗਏ ਆ।
ਕਿੰਨੇ ਰਾਉਂਡ ਕੀਤੇ? ਓਕੇ।
ਉਹਦੇ ਵਿੱਚੋਂ ਮੈਂ ਇੱਕ ਖੋਲ ਬਰਾਮਦ ਕਰਕੇ ਆਈਓ ਨੂੰ ਦੇ ਦਿੱਤਾ ਤੇ ਬਾਕੀ ਤਾਂ ਹੁਣ ਦੇਖ ਕੇ ਲੱਗਦਾ ਜੇ ਕੋਈ ਹੋਰ ਵੀ ਫਾਇਰ ਲੱਗ ਪਏ ਤਾਂ ਖੋਲ।
ਤੁਹਾਡੇ ਕਹਿਣ ਦਾ ਮਤਲਬ ਜੋ ਤੁਸੀਂ ਅਜੇ ਤੱਕ ਦੱਸਿਆ ਹੈਗਾ, ਇਸ ਤੋਂ ਸਾਫ਼ ਜ਼ਾਹਿਰ ਹੈ ਕਿ ਜਿਹੜੀ ਲੜਾਈ ਹੈ ਪਿੱਛੋਂ ਹੀ ਕਿਤੇ ਹੁੰਦੀ ਆਈ ਹੈ,
ਹਾਂਜੀ ਹਾਂਜੀ,
ਰੰਜਿਸ਼ਨ ਪਿੱਛੋਂ ਕਿਤੇ ਆਪਸ ਵਿੱਚ ਹੈ।
ਪਿੱਛੋਂ ਹੋ ਸਕਦੀ ਆ ਜਾਂ ਪਹਿਲਾਂ ਰੰਜਿਸ਼ ਹੋ ਸਕਦੀ ਆ। ਹਾਂਜੀ, ਫਾਇਰ ਜੀ ਚਾਰ ਕਹਿੰਦੇ ਆ।
ਹੁਣ ਆਈਓ ਸਾਹਿਬ ਨੂੰ ਅ, ਮਾਮਲਾ ਦਰਜ ਦੁਰਜ ਕਰ ਲਿਆ, ਕੀ ਕੀਤਾ ਹੈਗਾ?
ਚਾ ਹਾਂਜੀ ਹਾਂਜੀ, ਮੈਂ ਕਾਲ ਕਰ ਦਿੱਤੀ ਕੰਟਰੋਲ ਤੇ ਜੀ, ਆਈਓ ਆ ਗਿਆ ਆ। ਆਈਓ ਹੁਣ ਦੇਖਭਾਲ ਉਹਨਾਂ ਬੰਦਿਆਂ ਦੇ ਪਿੱਛੇ ਲੱਗੇ, ਉਹ ਗਏ, ਉਹਨਾਂ ਪਿੱਛੇ ਦੇਖਦੇ ਆ ਕੀ ਕਾਰਵਾਈ।
ਤੋੜ ਭੰਨ ਕਰ ਦਿੱਤੀ ਉਹਨਾਂ ਦੀ ਤੇ ਨਾਲੇ ਵਿੱਚ ਟਕੂਏ ਪਰਛੇ ਮਾਰੇ ਉਹਨਾਂ ਦੇ ਚੰਗੇ ਚੰਗੇ।
ਨਹੀਂ, ਕੋਈ ਗੋਲੀ ਗੋਲੀ ਵੀ ਚੱਲੀ ਇੱਥੇ?
ਗੋਲੀ ਇੱਕ ਚੱਲੀ, ਮੈਂ ਦੋ ਦੋ ਫਾਇਰ ਦੋ ਫਾਇਰ ਕੀਤੇ।
ਇੱਕ ਚੱਲੀ ਹੈ। ਕਿਹਨਾਂ ਨੇ ਚਲਾਈ ਗੋਲੀ? ਕਿਹੜੀ ਗੱਡੀ ਦੇ ਮੁੰਡੇ ਆਏ ਸੀ?
ਉਹ ਜਿਹੜੇ ਕਾਲੀ ਗੱਡੀ ਵਾਲੇ ਆ, ਉਹਨਾਂ ਚਲਾਈ ਸੀ।
ਕਾਲੀ ਗੱਡੀ ਵਾਲੇ ਮੁੰਡੇ ਨੇ ਚਲਾਈ? ਅੱਛਾ, ਇੱਕ ਫਾਇਰ ਕੀਤਾ ਤੇ ਦੂਸਰੇ ਮੁੰਡੇ ਕਿਹੜੀ ਗੱਡੀ ਸੀਗੇ?
ਹਾਂ, ਉਹ ਗੱਡੀ ਨੇ ਮੋਟਰਸਾਈਕਲ ਤੇ ਸੀ।
ਅੱਛਾ, ਉਹ ਮੋਟਰਸਾਈਕਲ ਤੇ ਸੀਗੇ।
ਹਾਂ,
ਗੋਲੀ ਮੋਟਰਸਾਈਕਲ ਵਾਲਿਆਂ ਨੂੰ ਮਾਰੀ ਕਿ ਉਹ ਦੂਸਰੀ ਗੱਡੀ ਵਾਲਿਆਂ ਨੂੰ ਮਾਰੀ ਹੈ?
ਮੋ- ਮੋਟਰਸਾਈਕਲ ਵਾਲੇ ਮਾ- ਮਾਰਦੇ ਸੀ ਗੱਡੀ ਨੂੰ।
ਮੋਟਰਸਾਈਕਲ ਵਾਲੇ ਨੂੰ ਮਾਰਦੇ ਸੀਗੇ ਗੱਡੀ ਵਾਲੇ?
ਆ ਗੱਡੀ ਗੱਡੀ ਵਾਲੇ ਨੇ ਮਾਰੀ ਇਹਨੂੰ ਜਾਣੀ ਕਿ।
ਤੇ ਨਹੀਂ ਨਹੀਂ, ਗੋਲੀ ਚਲਾਈ ਕਿਹਨੇ, ਮੋਟਰਸਾਈਕਲ ਵਾਲੇ ਨੇ, ਗੱਡੀ ਵਾਲੇ ਨੇ?
ਗੱਡੀ ਵਾਲੇ ਨੇ ਚਲਾਈ।
ਗੱਡੀ ਵਾਲੇ ਨੇ ਚਲਾਈ ਹੈ।
ਹਾਂ, ਗੱਡੀ ਤਾਂ ਇੱਧਰੋਂ ਆਈ ਆਪਣੇ।
ਕਿੱਧਰੋਂ ਆਈਆਂ ਇਹ ਗੱਡੀ? ਕਿੰਨੇ ਜਾਣੇ ਸੀਗੇ ਗੱਡੀ ਵਿੱਚ?
ਗੱਡੀ 'ਚ ਹੋਣੇ ਪੰਜ ਸੱਤ ਜਣੇ।
ਪੰਜ ਸੱਤ ਜਾਣੇ, ਤੇ ਮੋਟਰਸਾਈਕਲ ਤੇ ਦੋ ਜਾਣੇ?
ਮੋਟਰਸਾਈਕਲ ਤੇ ਵੀ ਚਾਰ ਪੰਜ ਜਣੇ ਸੀਗੇ।
ਅੱਛਾ, ਚਾਰ ਪੰਜ ਮੋਟਰਸਾਈਕਲ ਜਾਣੇ ਸੀਗੇ।
ਹਾਂ।
ਕੀ ਨਾਂ ਜੀ ਆਪਣਾ?
ਮੈਂ ਨਾ ਹੈਗਾ ਜੋਨ।
ਤੁਸੀਂ ਆਪਣੀ ਅੱਖੀਂ ਦੇਖਿਆ ਸਾਰਾ ਕੁਝ ਮਾਹੌਲ ਚਾਲ?
ਮੈਂ ਜਦੋਂ ਫਾਇਰ ਹੋਇਆ, ਆਪਾਂ ਦੌੜ ਗਏ ਫਿਰ ਬਾਹਰ।
ਅੱਛਾ, ਫਾਇਰ ਵੀ ਕੀਤੇ ਉਹਨਾਂ ਨੇ?
ਹਾਂ, ਇੱਕ ਫਾਇਰ ਕੀਤਾ, ਮੈਂ ਫਿਰ ਦੌੜ ਗਿਆ।
ਲੜਾਈ ਹੋਈ ਕਿਹੜੀ ਗੱਲ ਤੋਂ ਪਤਾ ਲੱਗਿਆ ਕੁਝ?
ਕੁਛ ਵੀ ਨਹੀਂ, ਸਾਨੂੰ ਕੀ ਪਤਾ ਵੀ ਆਪਾਂ ਕਿਹੜਾ ਜਾਣਦੇ ਕਿਸੇ ਨੂੰ।
ਨਹੀਂ, ਇੱਥੇ ਲੜੇ ਕਿਹੜੀ ਗੱਲ ਤੋਂ ਲੈ ਕੇ? ਕੋਈ ਗੱਡੀ ਹਿੱਟ ਹੋਈ ਜਾਂ ਵਿੱਚ ਐਕਸੀਡੈਂਟ ਹੋਇਆ ਜਾਂ ਉੱਦਾਂ?
ਕੋਈ ਦੱਸਿਆ ਹੀ ਕੋਈ ਨਹੀਂ। ਇੱਥੇ ਆ ਕੇ ਗੱਡੀ ਮਾਰੀ, ਦੋ ਮਿੰਟ ਖੜੀ ਆ ਮਗਰ ਇਹ।
ਛਾਂਦੇ ਤੋੜ ਭੰਨ ਕਰਤੀ ਮੁੰਡੇ।